ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨ ਲੱਗੇ ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏ ਕਰਕੇ ਤੇ ਆਏ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ।
ਬਈ ਬਿਲਕੁਲ ਇਸ ਸਰਕਾਰ ਮੂਹਰੇ ਝੁਕਣਾ ਨਹੀਂ, ਗ੍ਰਿਫਤਾਰੀ ਦੇਣੀ ਹੈ। ਬਈ ਜਦੋਂ ਪਰਚਾ ਦਰਜ ਕੀਤਾ ਏ ਤੇ ਫੇਰ ਪਿੱਛੇ ਹਟਣ ਦਾ ਮਤਲਬ ਨਹੀਂ। ਪੰਜ ਤਰੀਕ ਨੂੰ ਪੰਜ ਤਰੀਕ ਨੂੰ ਡੀਸੀ ਮੰਗਲਵਾਰ ਦਿਨ, ਮੰਗਲਵਾਰ ਟਿਊਜ਼ਡੇ ਪੰਜ ਤਰੀਕ ਨੂੰ ਬਾਰਾਂ ਵਜੇ ਅਸੀਂ ਹਜ਼ਾਰਾਂ ਦੀ ਗਿਣਤੀ ਜਿਹੜਾ ਏ ਉਹ ਵਰਕਰ ਆਪਣੀ ਗ੍ਰਿਫਤਾਰੀ ਦੇਣ। ਪਰਚਿਆਂ ਨਾਲ ਖੁਸ਼ ਹੁੰਦੇ ਹੋ ਤੁਸੀਂ, ਪਰਚਿਆਂ ਨਾਲ ਖੁਸ਼ ਹੋ ਜਾਓ, ਸਾਨੂੰ ਕੀ ਫਰਕ ਪੈਂਦਾ, ਪਰ ਲੋਕਾਂ ਦੀ ਆਵਾਜ਼ ਹਟਾਉਣੀ ਕਦੇ ਇਹ ਬੰਦ ਨਹੀਂ ਕਰ ਸਕਣਗੇ ਸਾਡੇ ਕਾਂਗਰਸ। ਜਿੱਦਣ ਜੇਲ੍ਹ ਚੋਂ ਛੱਡੋਗੇ ਉਦੋਂ ਬਾਅਦ ਫੇਰ ਜਿੱਥੇ ਤੁਸੀਂ ਚੋਰ ਦੁਆਰੀਆਂ ਕਰਦੇ ਹੋ, ਲੁੱਟਮਾਰ ਕਰਦੇ ਹੋ, ਉਹਨਾਂ ਨੂੰ ਫੇਰ ਉਜਾਗਰ ਕਰਾਂਗੇ। ਜ਼ਾਲਿਮ ਸਰਕਾਰ ਆ, ਉਹਨਾਂ ਦਾ ਕੀ, ਉਹ ਤਾਂ ਰੋਜ਼ ਪਰਚੇ ਕਰਦੇ ਆ ਤੇ ਰੋਜ਼ ਇਨਕਾਊਂਟਰ ਹੋ ਰਹੇ ਆ, ਰੋਜ਼ ਇਨਕਾਊਂਟਰ ਹੋ ਰਹੇ ਆ, ਉਹਨਾਂ ਦੇ ਤਾਂ ਪਰਚੇ ਨਹੀਂ ਦਰਜ ਹੁੰਦੇ। ਸੌਆਂ ਦੇ ਸੌ ਟੈਲੀਫੋਨ ਜੇਲ੍ਹਾਂ ਚੋਂ ਲੱਭ ਰਹੇ ਆ, ਉਹ ਤਾਂ ਰੋਕ ਨਹੀਂ ਹੁੰਦੇ।
Daily Public News ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਂਦੇ ਹਾਂ। ਅੱਜ ਅਸੀਂ ਚਰਚਾ ਕਰਾਂਗੇ ਜਿਸ ਤਰ੍ਹਾਂ ਨਾਲ ਲੋਕ ਸਭਾ ਦੀਆਂ ਚੋਣਾਂ ਨੇੜੇ ਨੇ, ਲਗਾਤਾਰ ਜਿਹੜਾ ਹੈਗਾ ਸਿਆਸੀ ਪਾਰਟੀਆਂ ਮੀਟਿੰਗਾਂ ਕਰਦੀਆਂ ਨੇ ਕਿ ਆਪਣਾ ਜਿਹੜਾ ਹੈਗਾ ਆਪਣਾ ਪੂਰੇ ਵੋਟਰਾਂ ਦੇ ਵਿੱਚ ਜਾਣ ਲਈ ਕੋਈ ਨਾ ਕੋਈ ਵਧੀਆ ਆਈਡੀਆ ਲੱਭਦੀਆਂ ਨੇ ਜਾਂ ਵੋਟਰਾਂ ਨੂੰ ਤਾਲਮੇਲ ਕਰਦੀਆਂ। ਲੇਕਿਨ ਪਰ Ludhiana ਦੇ ਵਿੱਚ ਜਿਹੜਾ ਕਾਂਗਰਸ ਦੇ ਵਿੱਚ ਇਸ ਟਾਈਮ ਦੇ ਜਿਹੜੇ ਵਿਵਾਦ ਖੜੇ ਹੋਏ ਨੇ, ਵਿਵਾਦ ਕਵਾਂਗੇ, ਇਹ ਕਾਰਨ ਜਿਹੜੇ ਵਿਵਾਦ ਦਾ ਉਹ ਵੀ ਦੱਸਾਂਗੇ ਤੁਹਾਨੂੰ। ਪਹਿਲਾਂ ਤਾਂ ਇਹ ਦੱਸਾਂਗੇ ਜਿਹੜੇ ਭਾਰਤ ਭੂਸ਼ਣ ਆਸ਼ੂ ਸਾਬਕਾ ਜਿਹੜੇ ਮੰਤਰੀ ਰਹੇ ਨੇ ਕਾਂਗਰਸ ਦੇ ਤੇ ਰਵਨੀਤ ਸਿੰਘ ਬਿੱਟੂ ਹਮੇਸ਼ਾ ਚਰਚਾ 'ਚ ਰਹਿੰਦੇ ਨੇ। ਅੱਜ ਫੇਰ ਇੱਕ ਵਾਰ ਉਹ ਚਰਚਾ 'ਚ ਨੇ। ਭਾਰਤ ਭੂਸ਼ਣ ਆਸ਼ੂ ਦਾ ਗੁੱਸਾ ਜਿਹੜਾ ਕਈ ਵਾਰ ਸੱਤਵੇਂ ਆਸਮਾਨ ਤੇ ਪਹੁੰਚ ਜਾਂਦਾ, ਜਿਸ ਦਾ ਕਈ ਲੋਕਾਂ ਨੇ ਕਈ ਵਾਰ ਸੋਸ਼ਲ ਮੀਡੀਆ ਤੇ ਵੀ ਕਈ ਵੀਡੀਓ ਆਈਆਂ, ਕਈ ਖਬਰਾਂ ਜਿਹੜੀਆਂ ਸੁਰਖੀਆਂ ਬਣੀਆਂ, ਉਸ ਤੋਂ ਬਾਅਦ ਵੀ ਉਹ ਚਰਚਾ ਰਹੇ। ਅੱਜ ਵੀ ਇਸੇ ਤਰੀਕੇ ਨਾਲ ਜਿਹੜਾ ਇੱਕ ਮੀਟਿੰਗ ਦੇ ਵਿੱਚ ਵਿਵਾਦ ਹੋਇਆ ਉਹਨੂੰ ਲੈ ਕੇ ਗੱਲ ਕਰਾਂਗੇ। ਮਨੀਸ਼ ਅਦਰ ਸਾਡੇ ਨਾਲ ਨੇ। ਕੀ ਭਾਰਤ ਭੂਸ਼ਣ ਆਸ਼ੂ ਵੀ ਕਿਤੇ ਕੋਈ ਜਿਹੜਾ ਹੈਗਾ ਕਾਂਗਰਸ ਨੂੰ ਝਟਕਾ ਦੇ ਸਕਦੇ ਨੇ? ਕੀ ਕਹਿਣਾ ਇਸ ਜਿਹੜਾ ਹੈਗਾ ਮੀਟਿੰਗ ਦੇ ਵਿੱਚ ਜੋ ਕੁਝ ਹੋਇਆ ਉਸ ਨੂੰ ਦੇਖ ਕੇ ਕੀ ਸੋਚਦੇ ਨੇ?
ਦੇਖੋ, ਮੀਟਿੰਗ ਹੈ ਜਿਹੜੀ ਉਹ ਚੱਲ ਰਹੀ ਸੀਗੀ ਕਾਂਗਰਸ ਦੀ ਅਤੇ ਮੀਡੀਆ ਕਰਮੀ ਵੀ ਉੱਥੇ ਕਾਫੀ ਚੰਗੀ ਤਾਦਾਦ ਦੇ ਵਿੱਚ ਉੱਥੇ ਹਾਜ਼ਰ ਸਨ ਅਤੇ ਇੱਕ ਦੋ ਵਾਰ ਉੱਥੋਂ ਜਿਹੜੇ ਡਾਇਸ ਤੋਂ ਇਹ ਘੋਸ਼ਣਾ ਕੀਤੀ ਜਾਂਦੀ ਹੈ ਕਿ ਵੀ ਜਿਹੜੇ ਬੁਲਾਰੇ ਨੇ ਉਹਨਾਂ ਨੂੰ ਚੁੱਪਚਾਪ ਬੈਠ ਕੇ ਡਿਸਪਲਿਨ 'ਚ ਰਹਿ ਕੇ ਤੁਸੀਂ ਇਹਨਾਂ ਨੂੰ ਸੁਣੋ।
ਪਰ ਉੱਥੇ ਇਨਡਿਸਪਲਿਨ ਦੇਖਿਆ ਜਾਂਦਾ ਤੇ ਇਹ ਦੇਖਦੇ ਹੋਏ ਇੱਕੋ ਦਮ ਹੀ ਜਿਹੜੇ ਭਾਰਤ ਭੂਸ਼ਣ ਆਸ਼ੂ ਨੇ, ਉਹ ਗੁੱਸੇ 'ਚ ਆ ਜਾਂਦੇ ਨੇ। ਜਿੱਦਾਂ ਸਾਨੂੰ ਪਤਾ ਕਿ ਉਹ ਸ਼ਾਰਟ ਟੈਂਪਰਡ ਨੇ, ਤੇ ਉਹ ਇੱਕੋ ਦਮ ਹੀ ਗੁੱਸੇ 'ਚ ਆ ਜਾਂਦੇ ਨੇ ਤੇ ਬਹੁਤ ਹੀ ਉਹ ਆਪਣਾ ਗੁੱਸਾ ਜ਼ਾਹਰ ਕਰਦੇ ਨੇ। ਔਰ ਇੱਥੋਂ ਤੱਕ ਵੀ ਉਹ ਇਹ ਵੀ ਚੈਲੰਜ ਕਰਦੇ ਨੇ ਕਿ ਤੁਸੀਂ ਫੋਟੋਆਂ ਖਿਚਾਉਣ ਵਾਲੀ ਰਾਜਨੀਤੀ 'ਚ ਨਾ ਜਾਓ, ਨੇਤਾ ਬਣੋ। ਫੋਟੋਆਂ ਖਿਚਾ ਖਿਚਾ ਕੇ ਅੱਗੇ ਆ ਕੇ ਜੇ ਤੁਸੀਂ ਫੋਟੋਆਂ ਖਿਚਾਉਂਦੇ ਹੋ, ਇਹਦੇ ਨਾਲ ਕੋਈ ਨੇਤਾ ਨਹੀਂ ਬਣਦਾ। ਜਿਹੜਾ ਨੇਤਾ ਹੈਗਾ ਉਹ ਲੋਕਾਂ ਦੀ ਸੇਵਾ ਕਰਕੇ ਬਣਦਾ। ਤੇ ਉਹਨਾਂ ਨੇ ਫਿਰ ਚੈਲੰਜ ਵੀ ਕੀਤਾ ਕਿ ਤੁਸੀਂ ਆਓ, ਮੈਂ ਤੁਹਾਨੂੰ ਦੱਸਾਂ ਕਿ ਕਿੱਦਾਂ ਨੇਤਾ ਬਣੀਦਾ। ਤਾਂ ਦੇਖੋ, ਇਹ ਜਿਹੜੀ ਹੁਣ ਵੀਡੀਓ ਹੈ, ਇਹ ਬਹੁਤ ਵਾਇਰਲ ਹੋ ਰਹੀ ਹੈ। ਇਹਦੇ ਨਾਲ ਕੀ ਹੈ ਕਿ ਦੋ ਗੱਲਾਂ ਇਹਦੇ ਵਿੱਚ ਆਉਂਦੀਆਂ। ਪਹਿਲੀ ਗੱਲ ਤਾਂ ਇਹ ਕਿ ਆਸ਼ੂ ਜੀ ਆ ਜਿਹੜੇ, ਇਹ ਹਮੇਸ਼ਾ ਹੀ ਇਸ ਵਿਵਾਦ ਦੇ ਵਿੱਚ ਰਹਿੰਦੇ ਨੇ ਕਿ ਇੱਕੋ ਦਮ ਇਹ ਗੁੱਸਾ ਖਾ ਜਾਂਦੇ ਨੇ, ਇਹਨਾਂ ਦੀ ਵੀਡੀਓ ਵਾਇਰਲ ਹੁੰਦੀ ਹੈ। ਪਿਛਲੇ ਇਲੈਕਸ਼ਨਾਂ ਦੇ ਵਿੱਚ ਵੀ ਇਹਨਾਂ ਨੂੰ ਇਸੇ ਗੱਲ ਦਾ ਖਮਿਆਜਾ ਕਾਫੀ ਹੱਦ ਤੱਕ ਭੁਗਤਣਾ ਪਿਆ ਸੀ ਕਿ ਇਹਨਾਂ ਦੀਆਂ ਜਿਹੜੀਆਂ ਦੋ ਤਿੰਨ ਵੀਡੀਓ ਸੀਗੀਆਂ, ਉਹ ਵਾਇਰਲ ਹੋ ਗਈਆਂ ਤੇ ਲੋਕਾਂ ਨੇ ਇਹ ਦੇਖਿਆ ਕਿ ਵੀ ਜਿਹੜੇ ਲੋਕੀ ਉੱਥੇ ਮੌਜੂਦ ਨਹੀਂ ਵੀ ਸੀਗੇ, ਅਗਲੇ ਨੂੰ ਐਂ ਲੱਗਦਾ ਕਿ ਯਾਰ ਬਹੁਤ ਗੁੱਸੇ ਵਾਲੇ ਬੰਦੇ ਨੇ ਤੇ ਇਹ ਪਤਾ ਨਹੀਂ ਇਹ ਜੇ ਅਸੀਂ ਸਾਹਮਣੇ ਜਾਵਾਂਗੇ ਤਾਂ ਸਾਡੇ ਨਾਲ ਗੁੱਸਾ ਕਰਨਗੇ।
ਤੇ ਉੱਥੇ ਇਹ ਵੀ ਦੇਖਿਆ ਮਨੀਸ਼ ਜੀ, ਉਹ ਰਵਨੀਤ ਬਿੱਟੂ ਨੂੰ ਵੀ ਬੋਲ ਰਹੇ ਨੇ, ਮੀਡੀਆ ਬੁਲਾਉਂਦਾ ਬੁਲਾਇਆ ਤੁਸੀਂ, ਤੁਹਾਨੂੰ ਸ਼ੌਂਕ ਹੋਊਗਾ ਸੋਸ਼ਲ ਮੀਡੀਆ ਤੇ ਜਾਣਾ, ਉਹ ਰਵਨੀਤ ਬਿੱਟੂ ਨੂੰ ਵੀ ਬਹੁਤ ਬੋਲਦੇ, ਰਵਨੀਤ ਬਿੱਟੂ ਤੇ ਉਹਦੇ ਵਿਚਕਾਰ ਵੀ ਤਕਰਾਰ ਹੁੰਦੀ ਹੈ, ਕੀ ਸੋਚਦੇ ਹੋ ਇਹਦੇ ਬਾਰੇ?
ਦੇਖੋ, ਤਕਰਾਰ ਤਾਂ ਆਪਾਂ ਤਾਂ ਕਹੀਏ ਕਿ ਜੇ ਅੱਗਿਓਂ ਬਿੱਟੂ ਵੀ ਕੁਝ ਬੋਲਣ। ਬਿੱਟੂ ਇੱਕ ਸ਼ਬਦ ਵੀ ਨਹੀਂ ਬੋਲੇ, ਉਹ ਚੁੱਪਚਾਪ ਉਹ ਦੇਖਦੇ ਰਹੇ। ਤੇ ਸ਼ਾਇਦ ਜਿਹੜਾ ਕਿਉਂਕਿ ਜਿਹੜਾ ਆਸ਼ੂ ਦਾ ਗੁੱਸਾ ਸੀ ਉਹ ਜਾਇਜ਼ ਸੀਗਾ, ਪਰ ਇਹ ਜਿਹੜਾ ਇਹੋ ਜਿਹਾ ਜਿਹੜਾ ਗੁੱਸਾ ਹੁੰਦਾ, ਇਹ ਕਲੋਜ਼ ਡੋਰ ਮੀਟਿੰਗਾਂ ਦੇ ਵਿੱਚ ਜਾਇਜ਼ ਲੱਗਦਾ ਹੁੰਦਾ, ਪਰ ਜੇ ਤੁਸੀਂ ਓਪਨਲੀ ਇੱਦਾਂ ਕਰੋਗੇ ਤਾਂ ਇਹ ਜਿਹੜੀ ਤੁਹਾਡੀ ਜਿਹੜੀ ਛਵੀ ਹੈ ਉਹਨੂੰ ਕਿਤੇ ਨਾ ਕਿਤੇ ਇਹ ਬੰਦਾ ਖਰਾਬ ਕਰਦਾ। ਕਿਉਂਕਿ ਦੇਖੋ, ਸਿਆਣੇ ਕਹਿੰਦੇ ਨੇ ਕਿ ਦੇਖੋ ਜੀ, ਮੂੰਹ ਦਾ ਬੰਦਾ ਕੌੜਾ ਪਰ ਦਿਲ ਦਾ ਬੜਾ ਅੱਛਾ। ਮੂੰਹ ਦਾ ਕੌੜਾਪਨ ਤਾਂ ਸਾਰਾ ਦੇਖ ਲੈਂਦੇ ਨੇ, ਦਿਲ 'ਚ ਉਤਰ ਕੇ ਕਿਹਨੇ ਦੇਖਿਆ ਅੱਜ ਤੱਕ?
ਤੇ ਜਿਸ ਤਰ੍ਹਾਂ ਲੱਗਦਾ ਨਹੀਂ ਹੈਗਾ ਲੋਕ ਸਭਾ ਇਲੈਕਸ਼ਨ ਦਾ ਟਾਈਮ ਨੇੜੇ ਆ, ਤੇ ਜਿਹੜਾ ਹੈਗਾ ਇੱਕ ਇਹ ਕਿਤੇ ਨਾ ਕਿਤੇ ਉਹਨਾਂ ਨੂੰ ਮੌਕਾ ਵੀ ਹੋ ਸਕਦਾ ਵੀ ਕੋਈ ਪਾਰਟੀ ਛੱਡਦੇ ਨੇ ਤਾਂ ਉਹਨਾਂ ਨੂੰ ਬੀਜੇਪੀ ਜਾਂ ਹੋਰ ਕਿਸੇ ਪਾਰਟੀ ਜਾ ਸਕਦੇ। ਜਿਸ ਤਰ੍ਹਾਂ ਨਾਲ ਅੱਜ ਦੇਖਣ ਨੂੰ ਮਿਲਿਆ, ਉਹਨਾਂ ਦੀ ਰਿਜ਼ੈਂਟਮੈਂਟ ਦੇਖਣ ਨੂੰ ਮਿਲੀ ਆ ਵੀ ਇਸ ਤਰ੍ਹਾਂ ਹੁੰਦਾ। ਉਹ ਇੱਕ ਪਾਸੇ ਤਾਂ ਡਿਸਿਪਲਿਨ ਦਾ ਦੇ ਰਹੇ ਨੇ, ਲੋਕਾਂ ਨੂੰ ਇੱਕ ਗਿਆਨ ਦੇ ਰਹੇ ਨੇ ਡਿਸਿਪਲਿਨ 'ਚ, ਪਰ ਉਹਨਾਂ ਨੇ ਜਿਹੜਾ ਉੱਥੇ ਕੀਤਾ ਹੈਗਾ ਸਾਰੀ ਮੀਡੀਆ ਸਾਹਮਣੇ, ਸਾਰੀ ਪਬਲਿਕ ਸਾਹਮਣੇ, ਤੇ ਬਿੱਟੂ ਜੀ ਨੂੰ ਬੋਲੇ ਜਾਂ ਸਾਰਿਆਂ ਨੂੰ ਬੋਲੇ, ਉਹਦੇ ਬਾਰੇ ਕੀ ਸੋਚਦੇ?
ਦੇਖੋ, ਉਹਨਾਂ ਨੇ ਮੀਡੀਆ ਵਾਲਿਆਂ ਨੂੰ ਵੀ ਕਹਿ ਤਾ ਸੀ ਕਿ ਤੁਸੀਂ ਮੇਰੀ ਬਾਈਟ ਲੈਣ ਦੀ ਕੋਸ਼ਿਸ਼ ਨਾ ਕਰਿਓ, ਨਹੀਂ ਤਾਂ ਆਪਣਾ ਝਗੜਾ ਹੋ ਜਾਊਗਾ। ਤੇ ਫਿਰ ਮੈਂ ਮੈਨੂੰ ਵੀ ਬੜਾ ਇੱਥੇ ਹੈਰਾਨੀ ਹੋਈ ਇਹ ਦੇਖ ਕੇ ਕਿ ਕਿਸੇ ਮੀਡੀਆ ਕਰਮੀ ਨੇ ਫਿਰ ਉਹਨਾਂ ਨੂੰ ਦੁਬਾਰਾ ਸਵਾਲ ਵੀ ਨਹੀਂ ਕੀਤਾ ਕੋਈ, ਜਦ ਕਿ ਮੀਡੀਆ ਕਰਮੀਆਂ ਦਾ ਸਵਾਲ ਕਰਨਾ ਬਣਦਾ ਸੀ ਕਿ ਤੁਹਾਡੇ ਮਨ 'ਚ ਕੀ ਹੈ ਔਰ ਤੁਸੀਂ ਇਹ ਜਿਹੜਾ ਕੀਤਾ ਇਹ ਕਿਉਂ ਕੀਤਾ ਤੇ ਇਹਦੇ ਕੀ ਮਾਇਨੇ ਨਿਕਲਦੇ ਨੇ। ਪਰ ਉੱਥੇ ਕਿਸੇ ਨੇ ਉਹ ਇਸ ਗੱਲ ਦੇ ਉੱਤੇ ਉਹਨਾਂ ਨਾਲ ਨਹੀਂ ਕੀਤੀ ਗੱਲ। ਤੇ ਦੇਖੋ, ਸਾਡੀ ਵੀ ਨਾ ਕਈ ਵਾਰ ਆਸ਼ੂ ਨਾਲ ਗੱਲ ਵੀ ਹੋਈ ਹੈ ਤੇ ਉਹਨਾਂ ਨੇ ਬੜੇ ਸਟਰੋਂਗਲੀ ਇਸ ਨੂੰ ਡਿਨਾਈ ਕੀਤਾ ਕਿ ਮੈਂ ਕਾਂਗਰਸ ਛੱਡ ਕੇ ਮੈਂ ਕਿਤੇ ਨਹੀਂ ਜਾਵਾਂਗਾ, ਮੈਂ ਕਾਂਗਰਸ 'ਚ ਹੀ ਰਵਾਂਗਾ, ਕਾਂਗਰਸ ਦਾ ਹੀ ਸਿਪਾਹੀ ਬਣ ਕੇ ਰਹਾਂਗਾ।
ਤੇ ਲੱਗਦਾ ਨਹੀਂ ਹੈਗਾ ਜਿਸ ਤਰ੍ਹਾਂ ਨਾਲ ਅੱਜ ਹੋਇਆ ਹੈਗਾ, ਬਿੱਟੂ ਨੇ ਵੀ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹ ਮੀਡੀਆ ਜਦੋਂ ਮਾੜੀ ਮਾੜੀ ਗੱਲ ਚਲਾ ਦਿੰਦਾ, ਉਹਨਾਂ ਨੇ ਕਿਹਾ ਦੂਸਰੀਆਂ ਪਾਰਟੀਆਂ ਵਾਲੇ ਕਰਾਉਂਦੇ ਨੇ, ਉਹਨਾਂ ਨੇ ਮੀਡੀਆ ਉੱਪਰ ਸਿੱਟਣ ਦੀ ਗੱਲ ਕੀਤੀ ਹੈ। ਮੀਡੀਆ ਦਾ ਤਾਂ ਇੱਕ ਆਪਣਾ ਰੋਲ ਹੁੰਦਾ, ਮੀਡੀਆ ਤੋਂ ਖਬਰ ਚਾਹੀਦੀ ਆ ਵੀ ਕੀ ਉੱਥੇ ਹੋ ਰਿਹਾ, ਉਹਨਾਂ ਦਾ ਉਹ ਦਿਖਾਉਣਾ, ਮੀਡੀਆ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ ਜੋ ਮੀਡੀਆ ਤੇ ਗੱਲ ਸਿੱਟਣ ਦੀ ਕੋਸ਼ਿਸ਼ ਕੀਤੀ ਗਈ ਹੈ।
ਦੇਖੋ, ਜਿਹੜੇ ਰਵਨੀਤ ਬਿੱਟੂ ਨੇ ਉਹ ਹੈ ਹੀ ਜਿਹੜੇ ਨਾ ਆਪਾਂ ਕਹਿੰਦੇ ਨੇ ਕਿ ਨਿਊਜ਼ਪੇਪਰ ਜਾਂ ਵੀਡੀਓ ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ, ਇਹੀ ਨੇਤਾ ਨੇ ਉਹ, ਕਿਉਂਕਿ ਇਹਨਾਂ 'ਤੇ ਬੜੀ ਵਾਰ ਇਹ ਇਲਜ਼ਾਮ ਲੱਗਦਾ ਆ ਰਿਹਾ ਕਿ ਇਹ ਕਦੇ ਕਿਸੇ ਦਾ ਫੋਨ ਨਹੀਂ ਚੱਕਦੇ, ਚਾਹੇ ਕਿੰਨੇ ਤੋਂ ਵੱਡੇ ਤੋਂ ਵੱਡਾ ਲੀਡਰ ਇਹਨਾਂ ਨੂੰ ਫੋਨ ਕਰੇ ਤਾਂ ਉਹ ਉਦੋਂ ਹੀ ਗੱਲ ਕਰਦੇ ਨੇ ਜਦੋਂ ਉਹਨਾਂ ਦਾ ਦਿਲ ਕਰਦਾ। ਹੁਣ ਕਿਉਂਕਿ ਇਲੈਕਸ਼ਨ ਬਹੁਤ ਨੇੜੇ ਨੇ ਤੇ ਸਰਗਰਮ ਹੋਏ ਹੋਏ ਨੇ ਬਿੱਟੂ, ਔਰ ਤੁਸੀਂ ਇਹ ਦੇਖਦੇ ਹੋਵੋਗੇ ਚਾਹੇ ਉਹ ਦਿੱਲੀ ਬੈਠੇ ਹੋਣ ਚਾਹੇ ਉਹ ਲੁਧਿਆਣੇ ਬੈਠੇ ਹੋਣ, ਤੇ ਉਹਨਾਂ ਨੇ ਸੋਸ਼ਲ ਮੀਡੀਆ ਦੇ ਵਿੱਚ ਛਾਏ ਰਹਿਣ ਲਈ ਉਹ ਕੋਈ ਨਾ ਕੋਈ ਮੁੱਦਾ ਚੱਕ ਕੇ ਉਹ ਆਪਣਾ ਸੋਸ਼ਲ ਮੀਡੀਆ ਦੇ ਉੱਤੇ ਉਹ ਪਾਉਂਦੇ ਰਹਿੰਦੇ ਨੇ ਤਾਂ ਕਿ ਜਿਹੜੇ ਉਹ ਲਾਈਮਲਾਈਟ ਦੇ ਵਿੱਚ ਹਮੇਸ਼ਾ ਰਹਿ ਸਕਣ।
ਬਿਲਕੁਲ, ਅਸੀਂ ਤੁਹਾਨੂੰ ਦੱਸਿਆ ਕਿਸ ਤਰ੍ਹਾਂ ਨਾਲ ਜੋ ਭਾਰਤ ਭੂਸ਼ਣ ਆਸ਼ੂ, ਰਵਨੀਤ ਬਿੱਟੂ ਤੇ ਕਾਂਗਰਸ ਦੀ ਮੀਟਿੰਗ ਜੋ ਵਾਪਰਿਆ, ਦੱਸਿਆ ਕੀ ਇਹ ਕਾਰਨ ਹੈ ਨੇ ਸਾਨੂੰ ਜਾਣਕਾਰੀ ਦਿੱਤੀ ਮਨੀਸ਼ ਅਤਰਾ ਜੀ ਨੇ। ਦੇਖਦੇ ਰਹੋ Daily Public News.